Bhanna Sidhu ਕੌਣ ਹੈ ਤੇ ਕੀ ਕਰਦਾ ਸੀ ਵੀਰ? Bhanna Sidhu ਇੱਕ ਸਮਾਜ ਸੇਵੀ ਸੀ ਜੋ ਲੋਕਾਂ ਦੇ ਪੈਸੇ ਕਢਵਾ ਰਿਹਾ ਸੀ, ਜੋ ਵੀ ਠੱਗ ਏਜੰਟ ਵਾਪਸ ਨਹੀਂ ਸੀ ਕਰਦੇ। ਕਿਸੇ ਕੋਲ 10 ਲੱਖ, ਕਿਸੇ ਕੋਲ 15 ਲੱਖ। ਸਾਰੇ ਏਜੰਟਾਂ ਦੀ ਤੇ ਨਹੀਂ ਮੈਂ ਗੱਲ ਕਰ ਰਿਹਾ, ਪਰ ਕੁਛ ਏਜੰਟ ਇਹੋ ਸਨ ਜਿਨ੍ਹਾਂ ਨੇ ਗੋਰਖ ਧੰਦਾ ਬਣਾਇਆ ਹੋਇਆ ਸੀ, ਜੋ ਕਿ ਲੋਕਾਂ ਤੋਂ ਪੈਸੇ ਲੈ ਲੈਂਦੇ ਸਨ 10-10, 15-15 ਲੱਖ। ਨਾ ਉਹਨਾਂ ਦਾ ਕੋਈ ਬੰਦਾ ਬਾਹਰ ਜਾਂਦਾ ਸੀ, ਪਰ ਜਦੋਂ ਦੇਣ ਦੀ ਵਾਰੀ ਆਉਂਦੀ ਸੀ ਤੇ ਲੋਕਾਂ ਨੂੰ ਖੱਜਲ ਖਰਾਬ ਕੀਤਾ ਜਾਂਦਾ। ਲੋਕਾਂ ਨੇ ਆਪਣਾ ਕੋਈ ਗਰੀਬ ਘਰ ਸਨ, ਕਈਆਂ ਨੇ ਲੋਨ ਲੈ ਕੇ ਚੱਕੇ ਹੋਏ ਸਨ, ਕਈਆਂ ਨੇ ਪੈਲੀ ਵੇਚੀ ਹੋਈ ਸੀ। ਜਿਹੜਾ bhanna sidhu ਸੀ, ਉਹਨਾਂ ਦੀ ਮਦਦ ਕਰਦਾ ਸੀ। ਇਹ ਮਦਦ ਕਰਨੀ ਉਹਨੂੰ ਮਹਿੰਗੀ ਪੈ ਗਈ। ਬਾਅਦ 'ਚ ਪੁਲਿਸ ਨੇ ਉਹਨੂੰ 10,000 ਰੁਪਏ ਲੈਣ ਪਿੱਛੇ ਤੇ ਚੈਨੀ ਚੁਰਾਉਣ ਪਿੱਛੇ ਭਾਨੇ ਨੂੰ ਜੋ ਕਿ ਅੰਦਰ ਕਰਤਾ। ਇਹ ਸਮਾਜ ਸੇਵੀ ਦੀ ਮਦਦ ਲਈ ਕਿਸਾਨ, ਜੋ ਕਿ ਪੰਜਾਬ ਦੇ ਕਿਸਾਨ ਯੂਨੀਅਨ, ਹੋਰ ਵੀ ਜਿਹੜੇ ਵੀਰ ਸਮਾਜ ਸੇਵੀ ਸਨ, ਲੱਖਾ ਸਿਧਾਣਾ, ਉਹਨਾਂ ਨੇ ਜੋ ਕਿ ਸੰਗਰੂਰ ਵਿੱਚ ਕੱਲ੍ਹ ਧਰਨਾ ਲਾਇਆ, ਜੋ ਕਿ ਪੁਲਿਸ ਨਾਲ ਗੱਲਬਾਤ ਹੋ ਚੁੱਕੀ ਹੈ, ਜੋ ਕਿ 6 ਦਿਨਾਂ ਵਿੱਚ ਜੋ ਕਿ ਰਿਹਾ ਕੀਤਾ ਜਾਏਗਾ bhanna sidhu ਨੂੰ। ਕੀ ਸਮਾਜ ਸੇਵਾ ਕਰਨਾ ਗਲਤ ਹੈ? ਇਹਦੀ ਸਜ਼ਾ ਮਿਲਦੀ ਹੈ, ਤੁਸੀਂ ਆਪ ਵੇਖ ਲਓ। ਤੇ ਕੱਲ੍ਹ ਜੋ ਕਿ ਸੰਘਰਸ਼ ਚੱਲਣ ਦਿਆ ਵੀਰ ਨੂੰ ਰਿਹਾਈ ਵਾਸਤੇ ਤੇ ਚੱਲਦਾ ਰਹੇਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੋ ਕਿ ਭਾਨੇ ਸਿੱਧੂ ਨੂੰ ਛੇਤੀ ਛੇਤੀ ਜੇਲ੍ਹ ਚੋਂ ਬਾਹਰ ਆ ਸਕੇ। Thank you, ਧੰਨਵਾਦ।